ਜਾਇਦਾ ਬੜੀ ਆ ਜਾ ਬੱਚੋ ਆ ਜਾ ਆ ਜਾ ਇਹ ਲੋਕਾ ਦਾ ਮੈਡਮ ਦੀ ਇੱਕ ਪਿੰਨ ਨੋਕੀ ਦਾ ਮਾਤਾ ਸੁਪਾ ਮਾਤਾ ਸੁਪਾ ਨਿਕਾਇੀ ਕੀ ਹੈ ਕੰਡਾ ਕੰਡਾ ਕੀਦਾ ਬੜੂ ਇਹ ਓਏ ਕਿਦਾ ਇਹ ਮਾਤਾ ਮੱਛਰ ਤੇ ਲੱਗੇ ਚਲੀਏ ਆਪਣੀ ਅਲੇ ਉਹਨੂੰ ਚੱਕੀ ਲਿਆ ਮੋਰੇ ਨੂੰ ਸੁਣਾ ਪੂਰੀ ਨੇ ਲਿਆਣੇ ਆਏ ਨੂੰ ਅੱਜ ਨਾਲੇ ਹੈ ਨਹੀਂ ਉਹਨਾਂ ਨੇ ਲਿਆਣੇ ਨੂੰ ਚੱਕਾ ਉਹਨੂੰ ਮਾਵਾਂ ਤੀਆਂ ਹਰਮੇਸ਼ ਨਹੀਂ ਸਮਾਈ ਚੱਲਦਾ ਕੋਈ ਜੱਜਮੈਂਟ ਉਹਨੇ ਕਰ ਸਕਦਾ ਇਹ ਕਲਾਸ਼ ਕਿੱਥੇ ਹੋ ਰਹੀ ਹੈ ਤਾਂ ਮੂੰਹ ਦੇਖ ਲੈ ਕਿ ਅਸੀਂ ਅੱਜ ਪੂਰੇ ਪਟਿਆਲੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਰਚ ਆਪਰੇਸ਼ਨ ਚੱਲ ਰਿਹਾ ਉਸ ਲੜੀ ਦੇ ਵਿੱਚ ਅਸੀਂ ਅੱਜ ਨਾਬੇ ਦੇ ਵਿੱਚ ਵੀ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਕਾਸੋ ਆਪਰੇਸ਼ਨ ਚੱਲ ਰਿਹਾ ਅੱਜ ਨਾਬੇ ਦੇ ਵਿੱਚ ਵੀ ਵਕ ਵਕ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚੱਲੂਗਾ ਤੇ ਕੀ ਕੀ ਬRAND ਹੋਏਗਾ ਅ ਅੱਜ ਜਿਹੜਾ ਸਰਚ ਚੱਲ ਰਹੀ ਆ ਜੀ ਆ ਬਾਅਦ ਲਾਸਟ ਦੇ ਵਿੱਚ ਤੁਹਾਨੂੰ ਅੱਜ ਬਰੀਫ ਕੀਤਾ ਜਾਊਗਾ ਕਿ ਸਾਨੂੰ ਕੀ ਕੀ ਸਰਚ ਦੇ ਦੌਰਾਨ ਜਿਹੜਾ ਮਿਲਿਆ ਕਿਹੜੇ ਕਿਹੜੇ ਮੌਕੇ ਦੇ ਜਿਹੜੇ ਹੈਗਾ ਜਿਵੇਂ ਨਸ਼ਾ ਵੇਚਦੇ ਨੇ ਕੰਡੇ ਵੀ ਦੋ ਬਰਾਮਦ ਹੋਏ ਨੇ ਤੇ ਹੋਰ ਵੀ ਚੀਜ਼ਾਂ ਹਾਂਜੀ ਆ ਸਰਚ ਅਜੇ ਐਕਚੁਅਲੀ ਚੱਲੀ ਰਹੀ ਆ ਤੇ ਕੁਝ ਜਿਹੜੇ ਆ ਦੋ ਤਿੰਨ ਜਿਹੜੇ ਸਾਨੂੰ ਕੰਡੇ ਜਿਹੜੇ ਆ ਉਹ ਬਰਾਮਦ ਹੋਏ ਆ ਇੱਕ ਲੜਕਾ ਵੀ ਜਿਹੜਾ ਛੱਤ ਦੇ ਉੱਪਰ ਦੀ ਭੱਜ ਰਿਹਾ ਸੀ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਪਿੱਛੇ ਮੁਲਾਜ਼ਮ ਜਿਹੜੇ ਸੀ ਉਹਨਾਂ ਨੇ ਬੜੀ ਦਲੇਰੀ ਨਾਲ ਉਹਨੂੰ ਜਿਹੜਾ ਆ ਰਾਉਂਡ ਅਪ ਕੀਤਾ ਆ ਤੇ ਸਾਨੂੰ ਆ ਸਪ ਅਸੀਂ ਸ਼ਾਮ ਤੱਕ ਇਹ ਸਰਚ ਆਪਰੇਸ਼ਨ ਚਲਾਉਣਾ ਤਾਂ ਸਾਨੂੰ ਕੁਝ ਨਾ ਕੁਝ ਜ਼ਰੂਰੀ ਹੈ ਕਿਹੜੇ ਕਿਹੜੀ ਏਰੀਆ ਦੇ ਵਿੱਚ ਕੀਤਾ ਜਾਊਗਾ ਕਿਹੜੇ ਰਾਉਂਡ ਅਪ ਕਿੰਨੇ ਕੀਤਾ ਗਿਆ ਕੋਈ ਲੈਂਗੁਏਜ ਵੀ ਹੈ ਹੋਰ ਵੀ ਆ ਅੱਜ ਜਿਹੜੀ ਇੱਕ ਲੇੜੀ ਨੂੰ ਅਸੀਂ ਆ ਰਾਉਂਡ ਅਪ ਕੀਤਾ ਕਬਜ਼ੇ ਚ ਲਿਆ ਹੈ ਪੋਸ਼ਣਸ਼ ਦੇ ਦੌਰਾਨ ਦੇਖਦੇ ਹਾਂ ਉਹਦੇ ਕੋਲ ਕੀ ਮਿਲਦਾ ਹੈ ਅਕਚਲੀ ਜਿਹੜੀ ਇਹ ਪੰਜਾਬ ਸਰਕਾਰ ਨੇ ਮਹਿੰਮ ਚਲਾਈ ਹੋਈ ਆ ਪੰਜਾਬ ਸਰਕਾਰ ਦਾ ਆਮਾਨਜਕ ਸੀਐਮ ਪੰਜਾਬ ਦਾ ਸਿੱਧਾ-ਸਿੱਧਾ ਮੈਸੇਜ ਇਹੀ ਆ ਸਾਰੇ ਪੰਜਾਬ ਨੂੰ ਕਿ ਪੰਜਾਬ ਨੂੰ ਜਿਹੜਾ ਨਸ਼ਾ ਫ੍ਰੀ ਬਣਾਉਣਾ ਆ ਤੇ ਮੈਂ ਵੀ ਆਪਣੇ ਨਾਪੇ ਦੇ ਨਿਵਾਸੀਆਂ ਨੂੰ ਕਹਿਣਾ ਚਾਹਨੀ ਆ ਕਿ ਜਿਹੜੇ ਵੀ ਇਸ ਕੰਮ ਦੇ ਇਸ ਖੰਡੇ ਦੇ ਵਿੱਚ ਹੈਗੇ ਆ ਆ ਬੰਦੇ ਦਾ ਪੁੱਤ ਬਣ ਕੇ ਇਸ ਕੰਮ ਨੂੰ ਛੱਡ ਦੇਣ ਨਹੀਂ ਤਾਂ ਫਿਰ ਸਾਡੇ ਐਸਐਚਓ ਕਤਵਾਲੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਉਹ ਪਿੱਛੇ ਜਿਹੇ ਭੈਜਨ ਤਾਂ ਛੱਡਦੇ ਨਹੀਂ ਹੁੰਦੇ ਤਾਂ ਇਸ ਕਰਕੇ ਆਪਣੇ ਆਪ ਹੀ ਇਸ ਤੰਦੇ ਨੂੰ ਛੱਡ ਦੇਣ ਤੇ ਕੋਈ ਚੰਗਾ ਕੰਮ ਜਿਹੜਾ ਅਪਣਾਉਣ। ਕਿਹੜੇ ਕਿਹੜੇ ਦੇ ਵਿੱਚ ਕੀਤਾ ਜਾ ਰਿਹਾ ਦੀ ਇਹ? ਹਾਂਜੀ। ਕਿਹੜੇ-ਕਿਹੜੇ ਏਰੀਆ ਦੇ ਵਿੱਚ ਕੀਤਾ? ਆ ਫਿਲਹਾਲ ਤਾਂ ਸੀ ਇਹ ਨਹੀਂ ਦੱਸ ਸਕਦੇ ਕਿਹੜੇ-ਕਿਹੜੇ ਚ ਕਰ ਰਹੇ ਹਾਂ ਪਰ ਅਸੀਂ ਹੁਣ ਇੱਕ ਕਲੋਨੀ ਹੈਗੀ ਆ ਲਾਹੌਰਾ ਗੇਟ ਹੈਗਾ ਆ ਇਹ ਟਾਟੇ ਹਬਸਤੀ ਇੱਥੇ ਆਏ ਇੱਥੇ ਐਕਚੁਅਲੀ ਸਾਨੂੰ ਕਾਫੀ ਜਿਹੜੀਆਂ ਸੀ ਸ਼ਿਕਾਇਤਾਂ ਆ ਰਹੀਆਂ ਸੀ। ਐਕਚੁਅਲੀ ਤੁਸੀਂ ਦੇਖੇ ਹੀ ਹੋਊਗਾ ਸੀ ਟਾਈਮ ਟੂ ਟਾਈਮ ਜਿਹੜਾ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਅਸੀਂ ਕਾਫੀ ਹੱਦ ਤੱਕ ਇਹਨਾਂ ਦੇ ਜਿਹੜੀ ਡਰੱਗਸ ਦੀ ਚੇਨ ਸੀ ਉਹ ਤੋੜ ਚੁੱਕੇ ਆ ਤੇ ਸਾਨੂੰ ਆਸ ਹੈ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਤੱਕ ਇਹਨਾਂ ਨੂੰ ਅਸੀਂ ਥੱਲ ਪਾ ਲਵਾਂਗੇ ਇਹਨਾਂ ਦੇ ਕਿੰਨੇ ਕਿੰਨੇ ਪਰਚੇ ਦਰਜ ਨੇ ਪਹਿਲਾਂ ਪਹਿਲਾਂ ਆ ਇਹਨਾਂ ਸਾਰਿਆਂ ਤੇ ਪਹਿਲਾਂ ਵੀ ਕਿਸੇ ਤੇ 8 ਪਰਚੇ ਆ ਕਿਤੇ 10 ਪਰਚੇ ਆ ਤੇ ਇਹ ਜੇਲ੍ਹਾਂ ਚ ਵੀ ਆਪਣਾ ਟਾਈਮ ਜਿਡਾ ਲਾ ਕੇ ਆ ਚੁੱਕੇ ਆ ਪਿੱਛੇ ਜੇ ਮੈਂ ਨਾਬੇ ਜੇਲ੍ਹ ਦੇ ਵਿੱਚ ਗਈ ਸੀ ਰੌਣ ਸਰਚ ਕਰਨ ਵਾਸਤੇ ਤੇ ਉੱਥੋਂ ਜਿਹੜੇ ਇੱਥੋਂ ਦੇ ਹੀ ਬੰਦੇ ਫੜ ਕੇ ਉੱਥੇ ਬਿਠਾਏ ਹੋਏ ਆ ਉਹ ਸਾਨੂੰ ਅਰਕੈਸਟਾਂ ਕਰ ਰਹੇ ਸੀ ਮੈਡਮ ਅਸੀਂ ਇਹ ਕੰਮ ਛੱਡਣਾ ਚਾਹੁੰਦੇ ਆ ਕੋਈ ਚੰਗਾ ਕੰਮ ਕਰ ਚਾਹੁੰਦੇ ਆ ਮਿਹਨਤ ਕਰਕੇ ਆਪਣਾ ਜਿਹੜਾ ਆ ਪਰਿਵਾਰ ਨੂੰ ਜਿਹੜਾ ਪਾਲਣਾ ਚਾਹੁੰਦੇ ਆ ਤਾਂ ਮੈਨੂੰ ਲੱਗਦਾ ਵੀ ਆਨ ਵਾਲੇ ਟਾਈਮ ਦੇ ਵਿੱਚ ਜਿਹੜੇ ਸਤੰਦੇ ਦੇ ਵਿੱਚ ਹੈਗੇ ਆਪਣੇ ਆਪ ਹੀ ਪਿੱਛੇ हट ਜਾਣਗੇ ਕਿਉਂਕਿ ਸਰਕਾਰ ਤਾਂ ਇਸ ਨਸ਼ੇ ਵਰਗੀ ਬਿਮਾਰੀ ਤੋਂ ਪਿੱਛੇ ਨਹੀਂ ਹਟ ਰਹੀ ਉਹ ਜ਼ਰੂਰ ਚਾਹਦੀ ਆ ਆਪਣੀ ਸਾਡਾ ਪੰਜਾਬ ਜਿਹੜਾ ਆ ਡਰੱਗ ਫ੍ਰੀ ਹੋਵੇ ਬੰਦੇ ਤਾਂ ਹੈਗੇ ਸੀ ਉਹਨਾਂ ਲੇਡੀਜ਼ ਵੀ ਇਸ ਵਿੱਚ ਕਾਫੀ ਸ਼ਮੂਲੀਅਤ ਆ ਲੇਡੀਜ਼ ਲਈ ਚਾਚੇ ਅੱਜ ਤੋਂ 7-8 ਮਹੀਨੇ ਪਹਿਲਾਂ ਇੱਥੇ ਨਾਬੇ ਦੇ ਵਿੱਚ ਕਾਫੀ ਦੇਖਣ ਨੂੰ ਮਿਲਦਾ ਸੀ ਪਰ ਹੁਣ ਕਾਫੀ ਚੇਨ ਜਿਹੜੀ ਅਸੀਂ ਤੋੜ ਚੁੱਕੇ ਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਕਾਦੁੱਕਾ ਬੰਦੇ ਰਹਿ ਗਿਆ ਉਹ ਵੀ ਅਸੀਂ ਰਾਉਂਡ ਅਪ ਕਰ ਲਾਂਗੇ